ਬੱਦਲਜੀਤ ਸਿੰਘ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਰਾਇਆ ਵਿਡਿੰਗ ਆਇਆ ਵਾ ਰਾਇਆ ਵਿਡਿੰਗ ਇਹੋ ਰਾਇਆ ਵਿਡਿੰਗ ਆ ਉਹ ਕਾਂਗਰਸ ਸਰਕਾਰ ਆ ਜਿਨ੍ਹਾਂ ਨੇ 1984 ਵਿੱਚ ਛੀ ਦਰਬਾਰ ਸਾਹਿਬ ਉੱਪਰ ਅਟੈਕ ਕਰਾਇਆ ਸੀਗਾ ਤੇ ਹਜ਼ਾਰਾਂ નિર્ਦੋਸ਼ ਸਿੱਖ ਸਿੰਘ ਸਿੰਘਣੀਆਂ ਨੂੰ ਤੇ ਬੱਚਿਆਂ ਨੂੰ ਕੋ-ਕੋ ਕਥਾ ਮਾਰਿਆ ਗਿਆ ਸੀਗਾ ਅਸੀਂ ਕਾਂਗਰਸ ਪਾਰਟੀ ਵੀ ਵਿਖੇਦੀ ਕਰਦੇ ਆ ਦਰਾ ਵੜੰਗ ਨੂੰ ਗੋ ਬੈਕ ਕਰਨੇ ਆ ਕਿ ਲੁਧਾਨਾ ਵਿੱਚ ਰਾਜਾ ਵੜੰਗ ਨੂੰ ਗੋ ਬੈਕ ਕਰਨੇ ਆ ਅੱਜ ਕਾਲੀਏ ਚ ਨਹੀਂ ਆਣਾ ਤੂੰ ਜੇ ਖੜੇ ਹੋ ਕੀ ਕਰਨ ਅੱਜ ਇੱਥੇ ਕਾਂਗਰਸ ਦਾ ਪ੍ਰਧਾਨ ਤੇ ਇੱਥੇ ਹਲਕੇ ਦਾ ਜਿਹੜਾ ਹੈਗਾ ਜਿਹੜਾ ਖੜਾ ਹੋਇਆ ਨਮਾਇੰਦਾ ਉਹ ਆਇਆ ਰਾਜਾ ਵੜੰਗ ਰਾਜਾ ਵੜੰਗ ਨੂੰ ਇਹ ਚੀਜ਼ ਮੈਂ ਕਹਿਣਾ ਚਾਹਦੀ ਆ ਕਿ ਰਾਜਾ ਵੜੰਗ ਤੇਰੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ ਕਿਉਂਕਿ ਇਹ ਕਾਤਲ ਉਹ ਖੂਨੀ ਪੰਜਾ ਜਿਹਨੇ ਹਜ਼ਾਰਾਂ નિર્ਦੋਸ਼ ਸਿੱਖਾਂ ਦਾ ਕਤਲੇਆਮ ਕੀਤਾ ਉਹ ਇੰਦਰਾ ਗਾਂਧੀ ਜਿਹਨੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਥੋਪਾ ਤੇ ਟੈਂਕਾਂ ਦੇ ਨਾਲ ਹਮਲੇ ਕਰਕੇ ਟਾ ਟੇਰੀ ਕੀਤਾ ਤੇ ਤੂੰ ਜਾ ਕੇ ਹੰਦਵਾੜੇ ਦੇ ਵਿੱਚ ਉਥੇ ਉਹ ਕਮਲਨਾਥ ਨੂੰ ਕਲੀਨ ਚਿੱਟ ਦੇਨੇ ਕਿ ਉਹ નિર્ਦੋਸ਼ ਹੈਗਾ ਰਾਜਾ ਵੜਿੰਗ ਤੇਰੀ ਕੋਈ ਭੈਣ ਵਿਦਵਾਨੀ ਹੋਈ ਤੇਰੀ ਕੋਈ ماں ਵਿਦਵਾਨੀ ਹੋਈ ਤੂੰ ਕੋਈ ਕਿਸੇ ਬੱਚੇ ਨੂੰ ਯਤੀਮ ਹੋਇਆ ਆਪਣੀ ਅੱਖਾਂ ਦੇ ਸਾਹਮਣੇ ਨਹੀਂ ਦੇਖਿਆ ਤਾਂ ਤੂੰ ਇਹ ਬਿਆਨ ਦਿੱਤਾ ਕਿਉਂਕਿ ਉੱਥੇ ਪੱਤਰਕਾਰਾਂ ਨੇ ਸਾਰੀ ਸੱਚਾਈ ਸਾਹਮਣੇ ਦੱਸੀ ਕਿ ਕਿਵੇਂ ਰਕਾਬ ਗਾਇਨ ਸਾਹਿਬ ਦੇ ਸਾਹਮਣੇ ਤਿੰਨ ਸਿੱਖਾਂ ਦੇ ਕਤਲਿਆਮ ਹੋਏ ਅੱਜ ਮੈਂ ਰਾਜਾ ਵੜਿੰਗ ਨੂੰ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਆ ਕਿ ਰਾਜਾ ਵੜਿੰਗ ਤੇਰੀ ਵੋਠੀ ਕਹਿੰਦੀ ਆ ਕਿ ਇਹ ਗੁਰੂ ਨਾਨਕ ਦਾ ਪੰਜਾ ਉਹ ਇਹ ਕਾਤਲ ਪੰਜਾ ਇਹ ਖੂਨੀ ਪੰਜਾ ਇਸ ਪੰਜੇ ਨੂੰ ਤੁਸੀਂ ਗੁਰੂ ਨਾਨਕ ਤੇ ਪੰਜੇ ਨਾਲ ਮਲਾਉਂਦੇ ਹੋ ਉਹ ਗੁਰੂ ਨਾਨਕ ਦਾ ਪੰਜਾ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਤਾਰਿਆ ਤੇ ਤੁਹਾਡਾ ਕਾਂਗਰਸੀਆਂ ਦਾ ਕਾਤਲ ਤੇ ਖੂਨੀ ਪੰਜਾ ਜਿਨ੍ਹਾਂ ਹਜ਼ਾਰਾਂ નિર્ਦੋਸ਼ ਸਿੰਘਾਂ ਸਿੰਘਣੀਆਂ ਪਚੰਗੀਆਂ ਦੇ ਕਤਲੇਆਮ ਕੀਤੇ ਦਰਬਾਰ ਸਾਹਿਬ ਤੇ ਟੁਪ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕੀਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਮਾਰੀਆਂ ਏ ਆਈ ਜਿਹੜਾ ਕਾਫਲਾ ਲੈ ਕੇ ਆ ਰਿਹਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਆ ਇਹ ਕਾਫਲਾ ਲੁਧਿਆਣੇ ਦਾ ਨਹੀਂ ਹੈਗਾ ਇਹ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਰਾਜਾ ਬੜੰਗ ਜੇ ਤੂੰ ਲੁਧਿਆਣੇ ਤੋਂ ਖੜੇ ਤੇ ਤੂੰ ਫਿਰ ਲੁਧਿਆਣੇ ਦਾ ਕਾਫਲਾ ਲੈ ਕੇ ਤੁਰ ਪਰ ਲੁਧਿਆਣੇ ਦਾ ਕੋਈ ਬੰਦਾ ਇਹਦੇ ਨਾਲ ਨਹੀਂ ਆ ਇਹ ਸਾਰਾ ਕਾਫਲਾ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਤੇ ਅਸੀਂ ਇਹਦਾ ਹਰ ਇੱਕ ਹਲਕੇ ਦੇ ਵਿੱਚ ਜਾ ਕੇ ਵਿਰੋਧ ਕਰਾਂਗੇ ਇਹਦਾ ਅਸੀਂ ਬਾਈਕਾਟ ਕਰਾਂਗੇ ਤੇ ਲੋਕਾਂ ਨੂੰ ਅਪੀਲ ਕਰਾਂਗੇ ਤੁਹਾਡੇ ਚੈਨਲਾਂ ਦੇ ਮੱਧਿਅਮ ਦੇ ਨਾਲ ਕਿ ਇਹਨਾਂ ਕਾਤਲਾਂ ਤੋਂ ਬਚੋ ਜੋ 84 ਵੀ ਸਾਡੇ ਨਾਲ ਹੋਇਆ ਰੱਬ ਨਾ ਕਰੇ ਕਿਸੇ ਦਸ਼ਮਨ ਨਾਲ ਵੀ ਹੋਵੇ ਇਹ ਕਾਤਲ ਕਾਂਗਰਸੀਆਂ ਇਹ ਕੁਰਸੀ ਦੇ ਪਿੱਛੇ ਇਹਨਾਂ ਨੂੰ ਕੋਈ ਮਾਂ ਦੀ ਇੱਜ਼ਤ ਨਹੀਂ ਕੋਈ ਭੈਣ ਦੀ ਇੱਜ਼ਤ ਨਹੀਂ ਕੋਈ ਧੀ ਦੀ ਇੱਜ਼ਤ ਨਹੀਂ ਨਾ ਕਾਤਲਾਂ ਤੋਂ ਬਚੋ ਕੀ ਕਹਿਣਾ ਚਾਹੋਗੇ ਰਾਜਵਿੰਗ ਅੱਜ ਰੂਟ ਸ਼ੋਅ ਕਰ ਰਹੇ ਨੇ ਤੁਸੀਂ ਅੱਜ ਕਾਲੀਆਂ ਢਿੰਡੀਆਂ ਲੈ ਕੇ ਖੜੇ ਹੋ ਕਿੱਥੇ ਦੇ ਰਾਜਾ ਵਿਣਗ ਜਿਹੜਾ ਨਾ ਇਹ ਸਿੱਖ ਕੌਮ ਦਾ ਗद्दार ਹੈ ਐਨੇ ਅੱਜ ਤੋਂ 6 ਮਹੀਨੇ ਪਹਿਲਾਂ ਕਿ ਚੰਦਵਾਲਾ ਜਾ ਕੇ ਮੱਧ ਪ੍ਰਦੇਸ਼ ਵਿੱਚ ਇਹਨੇ ਕਿਹਾ ਸੀ ਕਿ ਕਮਲਨਾਥ ਜਿਹੜਾ ਇਹਦਾ 1984 ਜਿਹੜਾ ਕਤਲਿਆਮ ਹੋਇਆ ਉਹਦੇ ਕੋਈ ਆਥ ਨਹੀਂ ਇਹਨੇ ਜਾ ਕੇ ਕਲੀਨ ਸ਼ੀਟ ਦਿੱਤੀ ਸੀ ਪੰਜਾਬ ਤੋਂ ਜਾ ਕੇ ਰਾਜਾ ਬੜਿੰਗ ਨੇ ਮੈਂ ਰਾਜਾ ਬੜਿੰਗ ਨੂੰ ਦੱਸਣਾ ਚਾਹਨਾ ਵਾਂ ਜਦੋਂ ਗੁਰਦੁਆਰਾ ਰਕਾਬਗਨ ਸਾਹਿਬ ਦਾ ਉੱਪਰ ਜਿਹੜਾ ਹਮਲਾ ਹੋਇਆ ਸੀ ਸੰਜੇ ਸੂਰੀ ਉੱਥੇ ਹਾਜ਼ਰ ਸੀ ਇੰਡੀਅਨ ਐਕਸਪ੍ਰੈਸ ਦਾ ਜਿਹੜਾ ਪੱਤਰਕਾਰ ਸੀ ਉਹਦੇ ਸਾਹਮਣੇ ਤਿੰਨ ਸਿੱਖਾਂ ਦਾ ਕਤਲਿਆਮ ਉੱਥੇ ਕੀਤਾ ਗੋਲੀਆਂ ਮਾਰ ਕੇ ਮਾਰਿਆ ਗਿਆ ਉਸ ਵੇਲੇ ਕਮਲਨਾਥ ਜਿਹੜਾ ਉਹ ਨਾਲ ਖੜਾ ਸੀ ਉਹਨੇ ਉਹ ਉਹਨਾਂ ਪੀੜ ਦੀ ਅਗਵਾਈ ਕਰ ਰਿਹਾ ਸੀ ਤੇ ਸਿੱਖਾਂ ਦੇ ਕਤਲ ਨੂੰ ਇਹਨੇ ਕਲੀਨ ਚਿੱਟ ਦਿੱਤੀ ਰਾਜਾ ਬਲਿੰਗ ਨੇ ਅੱਜ ਰਾਜਾ ਬਲਿੰਗ ਨੇ ਪਰਸੋਂ ਇਹ ਗੱਲ ਕਹੀ ਇੱਕ ਇਹ ਗੁਰਨਾਨਕ ਦਾ ਪੰਜਾ ਹੈ ਇਹ ਗੁਰਨਾਨਕ ਦਾ ਪੰਜਾ ਨਹੀਂ ਇਹ ਖੂਨੀ ਪੰਜਾ ਹੈ ਜ ਜਨੇ 1984 ਦੇ ਵਿੱਚ ਸਿੱਖਾਂ ਦਾ 10000 ਸਿੱਖਾਂ ਦਾ ਕਤਲ ਆਮ ਕੀਤਾ ਉਹ ਖੂਨੀ ਪੰਜਾ ਹੈ ਇਹ ਉਹ ਇੰਦਰਾ ਗਾਂਧੀ ਦਾ ਖੂਨੀ ਪੰਜਾ ਹੈ ਜਨੇ 1984 ਵਿੱਚ ਸਾਡੇ ਹਰਮੰਦਰ ਸਾਹਿਬ ਦਰਬਾਰ ਸਾਹਿਬ ਟੈਂਕਾਂ ਤੋਂਪਾਂ ਨਾਲ ਹਮਲੇ ਕੀਤੇ ਉਥੇ ਵੀ 10000 ਸਿੱਖਾਂ ਦਾ ਉਥੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਭਾਰਤੀ ਫੌਜ ਨੇ ਸਿੱਖਾਂ ਨੂੰ ਕਤਲੇਆਮ ਸਿੱਖਾਂ ਦਾ ਕੀਤਾ ਗਿਆ ਅੱਜ ਉਹ ਰਾਜਾ ਬੜੇਗਾ ਜਿਹੜੇ ਪੰਜਾਬ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਉਥੇ ਗੱਡੀਆਂ ਲੈ ਕੇ ਆਏ ਨੇ ਇਹਨਾਂ ਨੂੰ ਸ਼ਰਮ ਆ ਰਹੀ ਜਿੱਦੇ ਸਿੱਖਾਂ ਨੂੰ ਇਹ ਵਜੇ ਕਾਦਾਰ ਕੌਮ ਦੇ ਜਿਹੜੇ ਅੱਜ ਲੁਧਿਆਣਾ ਤੋਂ ਇਲੈਕਸ਼ਨ ਲੜ ਰਿਹਾ ਹੈ ਏ ਅਸੀਂ ਇਲੈਕਸ਼ਨ ਐਥੋਂ ਦੀ ਜਮਾਤ ਜਬਤ ਹੋਏਗੀ ਇਹ ਧਰਮ ਦੇ ਲੋਕ ਰਾਜਨੀਤਿਕ ਇਹ ਧਰਮ ਦਾ ਲੋਕ ਸਵਾਗਤ ਕਰ ਰਹੇ ਨੇ ਵੈਲਕਮ ਕਰ ਰਹੇ ਨੇ ਇਹ ਲੋਕਾਂ ਦੀ ਬੁੱਧੀ ਭ੍ਰਸ਼ਟ ਗਈ ਹੈ ਇਹ ਨੇ ਆਪਣਾ ਧਰਮ ਨਹੀਂ ਵੇਖਦੇ ਆਪਣਾ ਪਹਿਲਾ ਧਰਮ ਦੇਖਣਾ ਚਾਹੀਦਾ ਹੈ ਕਿ ਸਿੱਖਾ ਨਾਲ ਇਹ ਕਾਂਗਰਸ ਨੇ ਕੀ ਕੀਤਾ ਹੈ ਦਰਬਾਰ ਸੇਵਕ ਤੇ ਅਟੈਕ ਕੀਤਾ 84 ਕਤਲੇਆਮ ਕੀਤਾ ਹੈ ਅੱਜ ਅਸੀਂ ਕਾਲੀਆਂ ਚੰਡੀਆਂ ਲੈ ਕੇ ਆਏ ਆ ਅਸੀਂ ਰਾਜਾ ਬੜਨ ਦਾ ਵਿਰੋਧ ਕਰ ਰਹੇ ਹਾਂ ਠੀਕ ਹੈ ਕਿਹੜੀ ਜਗ੍ਹਾ ਉਹ ਬੈਕ ਅਸੀਂ ਇਹ ਖੜੀਆਂ ਆਰਤੀ ਸਲਮੇ ਦੇ ਕੋਲ ਖੜੇ ਹਾਂ ਅਸੀਂ ਤੁਹਾਡੇ ਕੋਲ ਖੜੀਆਂ ਆ ਤੇ ਇਹ ਸਾਰੀ ਜਿਹੜੀ ਕਾਰਵਾਈ ਹੈ ਜਿਹੜੀ ਹੈ ਇਹ ਕਾਂਗਰਸ ਵੱਲੋਂ ਕੀਤੀ ਹੈ ਸਾਡੀ ਉਹ ਬੀਬੀਆਂ ਜਿਹੜੀ 84 ਇਦਦ ਬਾਵਾਂ ਨੇ ਇਹ ਗੁਰਦੀਪ ਕੌਰ ਮੇਰੇ ਸਾਥੀ ਸਾੜੇ ਖੜੇ ਨੇ ਇਹਨਾਂ ਦੇਖ ਕੇ ਪਰਿਵਾਰ ਅੱਠ ਅੱਠ ਜੀਆਂ ਦਾ ਕਤਲੇਆਮ ਹੋਇਆ ਉਹ ਕਾਂਗਰਸੀ ਜਿਹੜੇ ਦਰਿੰਦੇ ਨੇ ਆ ਜਾ ਆਪਣੇ ਕਿਤੇ ਕਾਫਲੇ ਦਾ ਕਿੱਧਰ ਜਾ ਰਹੇ ਸੀ ਹਾਂ ਜੀ ਉਹਦੇ ਕਾਫਲੇ ਦਾ ਕਲੌਕ ਕਰਨਾ ਆ ਕੱਲ੍ਹ ਜੀ ਚੰਡੀਆਂ ਦਿਖਾ ਕੇ ਜਾਵਾਂਗੇ ਗੋ ਬੈਕ ਰਾਜਾ ਮੈਂ ਨਾ ਪੜਾਂਗੇ ਤੋ ਵਾਪਸ ਜਾਓ ਉਹਨਾਂ ਦੀ ਧਰਮ ਪਤਨੀ ਦਾ ਵੀ ਇੱਕ ਬਿਆਨ ਆਇਆ ਜੀ ਆ ਸਾਨੂੰ ਨਹੀਂ ਸੁਣਿਆ ਕਿਹੜਾ ਕੋਲ ਬਿਆਨ ਪਹਿਲਾਂ ਗਲਤ ਗੱਲਾਂ ਕਰਦੇ ਨੇ ਚਲੋ ਸਾਨੂੰ ਨਹੀਂ ਪਤਾ ਸੀ ਜੀ ਸੁਣਿਆ ਮੈ ਉਹਨੇ ਸੁਣਿਆ ਨਾ ਲੇਕਿਨ ਉਹਨੇ ਪਹਿਲਾ ਦੇ ਗੱਲ ਕੀਤੀ ਨਾ ਕਿ ਗੁਰੂ ਨਾਨਕ ਸਾਹਿਬ ਦਾ ਪੰਜਾ ਇਹ ਖੂਨੀ ਪੰਜਾ ਹੋ ਸਕਦਾ ਹੈ ਗੁਰਦਾਰਾ ਸਾਹਿਬ ਦਾ ਇਹ ਗੱਲ ਕਰ ਸਕਦੇ ਨੇ ਆ ਇਹ ਗਲਤ ਗੱਲਾਂ ਨੇ ਇਹ ਪੰਜਾਬ ਦੇ ਲੋਕਾਂ ਨੂੰ ਪੰਜਾਬ ਨੂੰ ਹੋ ਗਏ ਸਭ ਤੋਂ ਵੱਧ ਨੁਕਸਾਨ ਆਜ਼ਾਦੀ ਤੋਂ ਬਾਅਦ ਜਿਹੜਾ ਹੋਇਆ ਇਹਨਾਂ ਨੇ ਕਾਂਗਰਸ ਨੇ ਕੀਤਾ ਠੀਕ ਹੈ